खाली पड़ा है, पंखा भी चल रहा है और एसी भी चल रहा है, लाइट भी ऑन है। तो एक तरफ तो कहते हैं कि चंडीगढ़ में पैसा नहीं है, पैसा कहाँ से आएगा? बीट बॉक्स खाली पड़ा है और पता नहीं कब से एसी चल रहा है, ऊपर से बिजली की चोरी। भी कम से कम आप महकमे से पूछो, मीटर लगवाओ, बिल दो, या फिर आप सरकारी महकमे वालों से बोलो कि भाई हमें ऐसे ऐसे बिजली की ज़रूरत है। पहली बात तो बीट बॉक्स के अंदर बैठने का किसी के पास टाइम नहीं होता, ठीक है भाई, आपको अगर पंखा पुंखा कुछ भी चलाना है। लेकिन हैरानगी की बात है कि हम लोग मौके पे खड़े हैं, बिजली बोर्ड की छत के ऊपर चार से पांच ऊपर बेड रखे हैं, ऊपर कर्मचारी सोते हैं, जो भी वेंडर वगैरह है या जो भी A to Z। Side में ताश भी खेल रहे हैं और वहाँ पर कितने शराबी भी बैठे रहते हैं, ऊपर से अंदर बर्तन वगैरह भी रखे हैं। किसी भी सरकारी प्रॉपर्टी को आप मिसयूज नहीं कर सकते।
ਵਿੱਚ ਜਿੱਥੇ ਅਵੈਧ ਜਿਹੜੀ ਹੈ ਕੁੰਡੀ ਕਨੈਕਸ਼ਨ ਜਿਹੜਾ ਹੈ ਪਿਆ ਹੋਇਆ ਸੀਗਾ। ਤੁਹਾਨੂੰ ਇੱਕ ਵਾਰੀ ਤਸਵੀਰਾਂ ਦੇ ਵਿੱਚ ਬੀਟ ਬਾਕਸ ਦਿਖਾਊਂਗਾ, ਨਾਲ ਹੀ ਉਹ ਏਸੀ ਦਿਖਾਊਂਗਾ। ਏਸੀ ਦੇਖ ਸਕਦੇ ਹੋ ਕਿ ਏਸੀ ਲੱਗਿਆ ਹੋਇਆ ਹੈ। ਜਿਹੜੇ ਅਫਸਰ ਨੇ ਉਹ ਠੰਡੀ ਠੰਡੀ ਹਵਾ ਖਾਂਦੇ ਹੈ। ਹਾਲਾਂਕਿ ਅਫਸਰਸ਼ਾਹੀ ਨੂੰ ਜਿਹੜੀ ਹੈ ਜ਼ਰੂਰ ਠੰਡੀ ਹਵਾ ਖਾਣੀ ਚਾਹੀਦੀ ਹੈ। ਇੱਥੇ ਬੀਟ ਬਾਕਸ ਦੀ ਗੱਲ ਕਰੀਏ ਤਾਂ ਇੱਥੇ ਕਾਂਸਟੇਬਲ ਜਿਹੜੇ ਨੇ ਅਕਸਰ ਜਿਹੜੇ ਹੁੰਦੇ ਨੇ, ਬੀਟ ਬਾਕਸ ਦਾ ਕੰਮ ਹੈ ਕਿ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਸੁਣਿਆ ਜਾਵੇ। ਥਾਣੇ ਦੇ ਅੰਡਰ ਜਿਹੜੇ ਨੇ ਬੀਟ ਬਾਕਸ ਆਉਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ANB news channel ਦੀ ਜਿਹੜੀ ਖਬਰ ਹੈ ਉਹਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਬਿਜਲੀ ਬੋਰਡ ਜਿਹੜਾ ਹੈ ਤੁਰੰਤ ਹਰਕਤ ਦੇ ਵਿੱਚ ਆਇਆ ਤੇ ਆਂਦੀ ਜਿਹੜੀ ਉਹਨਾਂ ਨੇ ਬਿਜਲੀ ਜਿਹੜੀ ਹੈ ਇਸ ਬੀਟ ਬਾਕਸ ਦੀ ਕੱਟ ਦਿੱਤੀ ਹੈ। ਹਾਲਾਂਕਿ ਅਗਰ ਇਸ ਬੀਟ ਬਾਕਸ ਦੀ ਗੱਲ ਕਰੀਏ ਤਾਂ ਇੱਥੇ ਜਿਹੜੀ ਬਿਜਲੀ ਸੀਗੀ ਉਹ ਕੁੰਡੀ ਜਿਹੜੀ ਹੈ ਲਗਾਈ ਹੋਈ ਸੀਗੀ, ਨਾ ਤਾਂ ਇਹਨਾਂ ਕੋਲ ਮੀਟਰ ਸੀਗਾ। ਹੁਣ ਦੇਖਣਾ ਹੋਵੇਗਾ ਕਿ ਇਹਦੇ ਵਿੱਚ ਕੀ ਕਾਰਵਾਈ ਕੀਤੀ ਜਾਂਦੀ ਹੈ। ਆਲਾ ਅਧਿਕਾਰੀਆਂ ਦੀ ਗੱਲ ਕਰੀਏ ਤੇ ਆਲਾ ਅਧਿਕਾਰੀ ਕੀ ਐਕਸ਼ਨ ਲੈਂਦੇ ਨੇ, ਹਾਲਾਂਕਿ ਇਹ ਹੁਣ ਜਾਂਚ ਦਾ ਵਿਸ਼ੇ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਭਾਗ ਜਿਹੜਾ ਹੈ ਇੱਥੇ ਮੌਕੇ ਤੇ ਹੈ। ਨਾਲ ਹੀ ਅਗਰ ਏਰੀਆ ਕਾਉਂਸਲਰ ਦੀ ਗੱਲ ਕਰੀਏ, ਉਹ ਵੀ ਇੱਥੇ ਨੇ ਤੇ ਬਿਲਕੁਲ ਕਹਿ ਸਕਦੇ ਹਾਂ ਵੱਡਾ ਅਸਰ ਜਿਹੜਾ ਹੈ ਦੇਖਣ ਨੂੰ ਮਿਲਿਆ ਹੈ ਖਬਰ ਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜਿਹੜੀ ਤਾਰ ਹੈ ਉਹਨੂੰ ਵੀ ਹਟਾਇਆ ਜਾ ਰਿਹਾ ਹੈ ਕਿ ਮੁੜ ਤੋਂ ਜਿਹੜੀ ਹੈ ਕੁੰਡੀ ਜਿਹੜੀ ਹੈ ਨਾ ਲਗਾ ਦਿੱਤੀ ਜਾਵੇ। ਇਹੀ ਉਹ ਬੀਟ ਬਾਕਸ ਹੈ ਸੈਕਟਰ 34 ਦਾ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਜਦੋਂ ਇਹ ਖਬਰ ਪਬਲਿਸ਼ ਕੀਤੀ ਸੀਗੀ ਕਿ ਸੈਕਟਰ 34 ਦੇ ਵਿੱਚ ਜਿਹੜੇ ਨੇ ਕਾਫੀ ਇਮੀਗ੍ਰੇਸ਼ਨ ਨੇ ਇੱਥੇ ਪਹੁੰਚਦੇ ਨੇ ਤੇ ਲੋਕੀ ਜਿਹੜੇ ਨੇ ਦੂਰ ਦਰਾਜ਼ ਤੋਂ ਜਿਹੜੇ ਇਮੀਗ੍ਰੇਸ਼ਨ ਦੀ ਠੱਗੀ ਦਾ ਸ਼ਿਕਾਰ ਹੋਏ ਜਿਹੜੇ ਲੋਕ ਇੱਥੇ ਪਹੁੰਚਦੇ ਨੇ ਤੇ ਉਹਨਾਂ ਦੀ ਸ਼ਿਕਾਇਤਾਂ ਜਿਹੜੀਆਂ ਨੇ ਸੁਣੀਆਂ ਜਾਂਦੀਆਂ ਨੇ। ਹਾਲਾਂਕਿ ਚੰਡੀਗੜ੍ਹ ਪੁਲਿਸ ਦੀ ਗੱਲ ਕਰੀਏ, ਅਕਸਰ ਅੱਛੇ ਕੰਮਾਂ ਵਾਸਤੇ ਜਿਹੜੀ ਹੈ ਜਾਣੀ ਜਾਂਦੀ ਹੈ, ਮਗਰ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ ਕਿ ਲਾਈਟ ਜਿਹੜੀ ਅਗਰ ਤੁਸੀਂ ਲੈਣੀ ਹੈ ਤੇ ਮੀਟਰ ਜਿਹੜਾ ਹੈ ਅਪਲਾਈ ਕਿਉਂ ਨਹੀਂ ਕੀਤਾ ਗਿਆ। ਏਸੀ ਦੀ ਠੰਡੀ ਹਵਾ ਤੁਸੀਂ ਖਾਣੀ ਹੈ ਜ਼ਰੂਰ, 42 ਡਿਗਰੀ ਟੈਂਪਰੇਚਰ ਜ਼ਰੂਰ ਹੈ, ਅਗਰ ਤੁਸੀਂ ਏਸੀ ਦੀ ਹਵਾ ਖਾਣੀ ਹੈ ਤਾਂ ਮੀਟਰ ਜਿਹੜਾ ਹੈ ਅਪਲਾਈ ਕੀਤਾ ਜਾਵੇ। ਤਾਰਾਂ ਜਿਹੜੀ ਹੈ ਡਾਇਰੈਕਟ ਕੁੰਡੀ ਜਿਹੜੀ ਹੈ ਕਿਉਂ ਪਾਈ ਗਈ? ਇੱਕ ਖਬਰ ਅਸੀਂ ਪਬਲਿਸ਼ ਕੀਤੀ ਸੀਗੀ ਤੇ ਮਹਿਜ਼ ਕੁਝ ਹੀ ਘੰਟਿਆਂ ਦੇ ਵਿੱਚ ਇਹਦਾ ਅਸਰ ਦੇਖਣ ਨੂੰ ਮਿਲਿਆ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।